ਲਓ ਜੀ, ਫਾਈਨਲੀ ਆਪਾਂ ਸੰਗਰੂਰ ਤੋਂ ਆਪਣਾ ਜਿਹੜਾ ਸਮਾਨ ਹੈ ਉਹ ਚੱਕ ਰਹੇ ਹਾਂ ਤੇ ਪਿੰਡ ਵੱਲ ਨੂੰ ਸ਼ਿਫਟ ਹੋ ਰਹੇ ਹਾਂ। ਤੇ ਨਾਲ ਨਾਲ ਆ ਸਾਡੇ
ਹੁਣ ਅਸੀਂ ਪਿੰਡ ਰਹਿਣਾ, ਸਾਰੀ ਉਮਰ ਅਸੀਂ ਸ਼ਹਿਰ ਰਹਿਣਾ, ਹੁਣ ਅਸੀਂ ਪਿੰਡ ਰਹਿਣਾ।
ਆ ਛੋਟੇ ਭਰਾ ਸਾਡੀ ਹੈਲਪ ਕਰਨ ਲਈ ਆਏ ਹੋਏ ਨੇ ਹੈਂ। ਤੇ ਬਸ ਤਕਰੀਬਨ ਇੱਧਰੋਂ ਆਪਾਂ ਨੇ ਬੈੱਡ ਚੱਕ ਲਏ ਨੇ, ਪਹਿਲਾਂ ਇੱਥੇ ਲੱਗੇ ਹੁੰਦੇ ਸੀ ਬੈੱਡ, ਬੈੱਡ ਚੱਕ ਲਏ ਨੇ, ਕਿਚਨ ਦਾ ਸਮਾਨ ਵੀ ਚੱਕਿਆ ਜਾ ਰਿਹਾ।
ਅਸੀਂ ਵਲੌਗ ਬਣਾਉਂਦੇ ਹੋ ਪਤਾ, ਪਰ ਮੈਂ ਚੈਨਲ ਦੱਸ ਕੇ ਜਾਊਂਗੀ, ਠੀਕ ਹੈ?
ਠੀਕ।
ਆ ਸਾਰਾ ਕੁਝ ਇੱਥੋਂ ਆਪਾਂ ਨੇ ਇਕੱਠਾ ਕਰ ਲਿਆ ਤੇ ਅੱਜ ਆਪਾਂ ਇੱਥੋਂ ਸਾਰਾ ਇੱਥੋਂ ਸ਼ਿਫਟ ਕਰਕੇ ਪਿੰਡ ਪਹੁੰਚ ਜਾਂਗੇ ਤੇ ਥੋੜ੍ਹੇ ਦਿਨਾਂ ਤੱਕ ਆਪਣਾ ਪਿੰਡ ਦਾ ਜਿਹੜਾ ਕੰਮ ਹੈ ਉਹ ਕੰਪਲੀਟ ਹੋ ਜਾਊਗਾ ਤੇ ਬਾਕੀ ਬਲੌਗ 'ਚ ਬਣੇ ਰਹੋ।
ਲੋਕ ਦੇ ਵਿੱਚ ਰਹਿ ਜਾਂਦਾ, ਲੋਕ ਲੱਗ ਜਾਂਦਾ ਹਨਾ।
ਇਹਦੇ ਕਈ ਭਾਰ ਜ਼ਿਆਦਾ ਰਹੂਗਾ
ਫੋਟੋ ਚੱਕਿਆ ਨਹੀਂ ਜਾਂਦਾ ਇੰਨੀ।
ਮੈਂ ਚੱਕ
ਥੱਲੇ ਵਾਲੇ ਦਾ।
ਤੁਸੀਂ ਦੋ ਜਾਣੇ ਹੋਵੋ ਯਾਰ,
ਉਹ
ਮੈਂ ਕਹਿੰਦੀ ਹਾਂ ਤੁਸੀਂ ਇੱਧਰ ਹੋਵੋ, ਜੰਟੀ ਨੂੰ ਵੀ ਆ ਲੈਣ ਦਿੰਦੇ, ਇਹ ਭਾਰਾ ਕੰਮ ਹੈ, ਉਹਨੂੰ ਆ ਲੈਣ ਦਿਓ ਗੱਡੀ ਵਾਲੇ ਨੂੰ।
ਹਾਂ
ਤੁਸੀਂ ਕੂਲਰ ਲਾਓ ਥੱਲੇ,
ਹੋਰ ਜੇ ਆ
ਹਾਂ,
ਵਾਸ਼ਿੰਗ ਮਸ਼ੀਨ ਲਾਓ,
ਉਹ ਉੱਤੇ ਉੱਤੇ ਚੱਕਿਆ ਗਿਆ ਨਾ।
ਉਹ ਲਵਾ ਲੈ, ਤਿੰਨ ਚਾਰ ਬੰਦੇ ਹੋ ਜਾਣਗੇ।
ਤੁਸੀਂ ਇਹਨੂੰ ਸਾਈਡ ਤੇ ਕਰੋ, ਤਿੰਨ ਚਾਰ ਹੋ ਜਾਓਗੇ।
ਛੱਡ ਦਿਓ, ਬਹੁਤ ਭਾਰਾ ਭੈਣ, ਤੁਹਾਨੂੰ ਪਤਾ ਹੈ ਕਿੰਨਾ ਭਾਰਾ ਹੈ।
ਤੁਸੀਂ ਆਹ ਵਾਸ਼ਿੰਗ ਮਸ਼ੀਨ ਚੱਕੋ।
ਉਹੀ ਚੱਕ ਕੇ ਦੇਖ ਲਓ, ਮਾੜਾ ਜਿਹਾ ਪਤਾ ਲੱਗ ਜੂਗਾ।
ਆਪਾਂ ਪੁਰਾਣਾ ਗਏ ਹਾਂ ਨਾ, ਵਾਸ਼ਿੰਗ ਮਸ਼ੀਨ ਤੋਂ ਗਏ, ਸੋਨੇ ਭੁੱਲ ਗਏ ਆਪਾਂ, ਇੱਥੇ ਡਰਾਈ ਹੋ ਗਏ ਉਹ।
ਹੂੰ। ਉਹ ਹਾਂ।
ਚਲੋ ਆ ਸਾਫ਼ ਕਰੀ ਉੱਪਰ।
ਆਹ ਸਿੱਧੀ ਹੈ, ਖਰਾਬ ਹੋ ਗਈ ਹੈ ਕਿ ਸੈੱਟ ਕਰਵਾਣੀ?
ਕੀ
ਸੈੱਟ ਕਰਵਾ ਲਾ।
ਤੁਸੀਂ ਘਰ ਸਾਡੇ ਦੇ ਹਾਲਾਤ ਦੇਖ ਸਕਦੇ ਹੋ, ਪੂਰੀ ਪੈਕਿੰਗ ਸਾਡੀ ਹੋ ਚੁੱਕੀ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਕ ਮਿੰਟ ਪੈਰ ਨਾ ਤਿਲਸ ਜੇ, ਪੋਚਾ ਤੇ ਨਹੀਂ ਆ, ਮੈਂ ਖੜ ਜਾ।
ਚੱਲ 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 ਚੱਲ।
ਮੈਂ ਪੋਚਾ ਤੇ ਨਹੀਂ।
ਲਾਸਟ ਟਾਈਮ ਮੈਂ ਸ਼ਹਿਜ਼ਾਦੀ ਹਾਂ।
ਹੂੰ
ਬਾਏ ਸ਼ਹਿਜ਼ਾਦੀ, ਬਾਏ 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 ਜੋੜੀ, bye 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 ਸ਼ਹਿਜ਼ਾਦੀ, ਬਾਏ ਸੋਹਣੀ, ਬਾਏ ਬਾਏ।
ਇੱਕ ਗੱਲ ਅੱਠ ਹਜ਼ਾਰ ਰੁਪਏ ਦੇ ਨਾ ਤੇਰੀ ਨਾ ਮੇਰੀ। ਹਾਂ ਕੋਈ ਗੱਲ ਕੋਈ ਗੱਲ ਨਹੀਂ। ਇੰਨਾ ਚਿਰ ਤਾਂ ਆਪਣਾ ਫਰਕ ਪੈ ਠੀਕ ਹੈ, ਕਿਤੇ ਦੁਬਾਰੇ ਬੰਦੇ ਦਾ ਹੱਥ ਪੈ ਗਿਆ। ਮੇਰਾ ਤੁਹਾਨੂੰ
ਮੈਂ ਟੇਢਾ ਕਰ ਲੈਣਾ
ਸਟੈਪ ਹੀ ਲਾ ਲਾ ਫਿਰ, ਸਟੈਪ ਲਾ ਲਾ,
ਸਟੈਪ ਲਾ ਕੇ ਤੁਸੀਂ ਹਾਂ ਇਹ ਚੱਕੋ,
ਆਈ ਲਾ ਦੇ ਜਿਹੜੇ
ਸਟੈਪ ਲਾ ਲਾ।
ਚੱਕ, ਹਾਂ ਐ ਚੱਕ, ਹਾਂ ਬਹੁਤ ਕਿਤੇ ਚੱਕ ਲਵੇ ਲਿਆ, ਜਾਣਦੇ ਜਾਣਦੇ ਜਾਣਦੇ। ਹੁਣ ਤੁਸੀਂ ਆਪਣੇ ਵੱਲੋਂ ਟੇਢਾ ਕਰੀ ਚੱਕੋ ਬਾਈ, ਇਧਰੋਂ ਖਿੱਚੀ ਚੱਲੋ ਤੁਸੀਂ ਆਪਣੇ ਵੱਲੋਂ। ਜਾਣ ਮਨੀ
ਐਂ ਹੋਣਾ ਨਹੀਂ, ਐਂ ਨਹੀਂ ਹੋਣਾ ਹਿਸਾਬ ਚ। ਫਿਰ ਉਹਨਾਂ ਤੋਂ ਪੁੱਛਣਾ ਨਹੀਂ ਹੈਗਾ।
ਨਾ ਮੈਨੂੰ ਆਹ ਪੈਰ ਰੱਖ ਲਈ, ਆਹ ਫੜਨਾ ਉੱਤੇ ਰੱਖ ਜੇ ਲਾਉਣਾ ਸੀ।
ਤੁਸੀਂ ਆਪਣੇ ਵੱਲੋਂ ਐ ਜਾਣ ਤੋਂ ਪਿੱਛੇ ਨੂੰ ਤੇ ਉਹਨੂੰ ਚੱਕੀ ਜਾਣ ਤੋਂ ਉਧਰੋਂ
ਹਾਂ ਹਾਂ, ਉਹ ਉਹ ਉੱਥੇ ਬਾਈ ਦੂਜੇ ਲਾਈ ਬਾਈ ਨਾਲ ਲੱਗੀ।
ਨਾਲ ਲੱਗੇ ਹੋਏ।
ਉਹ ਨਾਲ ਲੱਗ ਫਿਰ ਉਹਦੇ ਉੱਤੇ ਤੂੰ ਖੜੇ ਸਾਰਾ।
ਦੋਵੇਂ ਨਾਲ ਲੱਗ ਹੈ ਥੋੜਾ ਬਾਈ ਤਾਂ ਰੱਖੀ ਚੱਕ ਕੇ ਬਸ।
ਹਾਂ ਹਾਂ, ਬਸ ਤੁਸੀਂ ਜਾਣ
ਆਹ ਆਹ ਤੇ ਪਾ ਦੇ ਜਾਣ ਦਾ ਹੁੰਦਾ ਉਲਾ ਤਾਂ ਚੱਕੋ ਉਲਾ, ਤਾਂ ਚੱਕ ਲਓ।
ਹੁਣ ਬਸ, ਹੁਣ ਤੁਸੀਂ ਆਪਣੇ ਵੱਲ ਖਿੱਚ ਲਓ ਇੱਧਰ ਨੂੰ, ਐ ਖਿੱਚ ਲਓ, ਇਹ ਐ ਖਿੱਚੋ, ਜਾਣ ਦੇ ਇੱਧਰ ਨੂੰ, ਚੱਲ ਬਸ।
ਟੇਢਾ ਕਰ ਲਓ ਮੇਰੇ।
ਹੁਣ
ਚਲੋ, ਚੱਕਿਆ ਲੈਣਾ ਕੋਈ ਸਟੈਪ।
ਸਟੈਪ ਲਾ ਲਾ, ਸਟੈਪ ਬਸ।
ਬੋਸ ਕੇ
ਧਰ ਲੈ ਕੇ ਨਾਲ ਥੋੜਾ ਜਿਹਾ ਥੱਲੇ ਪੈਰ ਧਰ ਦੇ।
ਆਜੋ।
ਚੱਲ ਧਰ ਧਰ।
ਚੱਲ ਬਾਈ ਲਾ ਦੇ।
ਆ ਗਏ ਤੇ
ਆਏਂਗੇ। ਠੀਕ ਹੈ ਬਸ।
ਠੀਕ ਹੈ,
ਫੇਰ ਠੀਕ ਹੈ।
ਕੋਈ ਨਾ ਕੋਈ।
ਚੱਲ ਬਾਈ।
ਉਹ ਨਹੀਂ ਰੱਖੀ।
ਲਓ ਜੀ, ਘਰ ਸਾਡਾ ਜਿਹੜਾ ਸੀ ਉਹ ਹੀ ਪੂਰਾ ਐਨ ਖਾਲੀ ਕਰਤਾ, ਬੈੱਡ ਬੁੱਡ ਚੱਕ ਲਏ ਸਾਰਾ ਕੁਝ, ਬਸ ਟੀਵੀ ਰਹਿ ਗਿਆ। ਅਗਰ ਟੀਵੀ ਸਾਡਾ ਆ ਗਿਆ ਗੱਡੀ 'ਚ, ਅਸੀਂ ਆਪਣੀ 'ਚ ਲੈ ਜਾਂਗੇ। ਤੇ ਕਿਚਨ ਵੀ ਖਾਲੀ ਹੈ। ਲਓ ਜੀ, ਦੇਖ ਲਓ ਸਾਡਾ ਸੰਗਰੂਰ ਵਾਲਾ ਘਰ। ਹੁਣ ਅਸੀਂ ਇਹ ਛੱਡ ਰਹੇ ਹਾਂ ਤੇ ਇਧਰੋਂ ਵੀ ਖਾਲੀ ਹੈ ਆਲਮੋਸਟ, ਕਿਉਂਕਿ ਆਹ ਟੇਬਲ ਵੀ ਆਂਟੀ ਦਾ, ਬੈੱਡ ਵੀ ਆਂਟੀ ਦੇ ਨੇ ਤੇ ਦੂਜੇ ਬੈੱਡ ਆਪਾਂ ਨੇ ਥੱਲੇ ਲਾ ਲਏ ਨੇ। ਆਹ ਚਾਦਰ ਤਾਂ ਲੋੜ ਨਹੀਂ, ਚਲ ਜਿਹੜਾ ਆਏਗਾ। ਇੱਧਰੋਂ ਧੁੱਪ ਪੈਂਦੀ ਸੀ ਤੇ ਇਹ ਰਹਿਣ ਦਾਂਗੇ ਆਪਾਂ। ਬਾਕੀ ਆਲਮੋਸਟ ਸਾਰਾ ਜਿਹੜਾ ਖਾਲੀ ਹੋ ਚੁੱਕਿਆ, ਸਮਾਨ ਥੱਲੇ ਚਲਾ ਗਿਆ, ਬਸ ਥੋੜਾ ਬਹੁਤਾ ਰਹਿ ਗਿਆ। ਇਹ ਕੰਬਲ ਫਰਿੱਜ ਨੂੰ ਲਪੇਟਾਂਗੇ, ਆਪਾਂ ਨੇ ਇੱਥੋਂ ਨਿਕਲ ਜਾਣਾ। ਟਾਈਮ ਪੀਸ ਖਰਾਬ ਹੋਇਆ ਪਿਆ, ਉਹ ਫੋਟੋ ਲਾਣੀ ਰਹਿ ਗਈ ਓਏ, ਉਹ ਫੋਟੋ ਲਾਣੀ ਸੀ। ਮੈਮ, ਬੈੱਡਾਂ ਦੇ ਵਿੱਚ ਰੱਖਤਾ ਜੀ ਸਮਾਨ। ਲਓ ਜੀ, ਸਾਡਾ ਸਮਾਨ ਜਾ ਰਿਹਾ ਘਰ ਨੂੰ, ਪਿੰਡ ਨੂੰ। ਪਤਾ ਪਿੱਛੇ ਕਾਫੀ ਜਗ੍ਹਾ ਖਾਲੀ ਸੀ ਯਾਰ।
ਉਹ ਆ ਜੂਗਾ, ਸਾਰਾ ਸਮਾਨ ਹੀ ਆ ਜੂਗਾ।
ਦੂਜੇ ਟੈਂਪੋ ਚ ਆ ਜਾਊਗਾ।
ਏਸੀ ਤਾਂ ਇੱਥੇ ਹੀ ਉੱਪਰ ਕਟਾਤਾ।
ਏਸੀ ਤਾਂ ਆਪਣਾ ਜਾ ਨਹੀਂ ਰਿਹਾ, ਬੈੱਡ ਚਲੇ ਗਏ। ਬੈੱਡ ਆਪਣੇ ਭੈਣ ਮੰਗਣ ਦੀ, ਉੱਧਰ ਉੱਧਰ ਹੀ ਮਿਲੂਗਾ ਹੁਣ।
ਉਹ ਵੀਡੀਓ ਪਾ ਰਹੇ ਦੇਖ ਆ।
ਓਹੋ, ਸਮਾਨ ਸਮਾਨ ਲਾ ਰਿਹਾ, ਵੀਡੀਓ ਬਣਾ ਰਿਹਾ ਉਹ।
ਆਹ
ਉਹ ਤਾਂ ਹੋਰ ਰੱਖ ਦੇਣਾ ਸੀ ਸਮਾਨ ਪਿੱਛੇ, ਜਗ੍ਹਾ ਤਾਂ ਖਾਲੀ ਪਈ ਸੀ ਯਾਰ। ਹੂੰ
ਲਓ,
ਲਾ ਲੈਣਗੇ ਹੁਣ ਤਿੰਨ ਜਾਣੇ, ਲਾ ਲੋਗੇ ਤੁਸੀਂ ਟੇਬਲ?
ਉਹ ਵੀ ਹੈਗੇ ਨੇ, ਆਉਣਗੇ।
ਗੱਡੀ ਲਾ ਕੇ ਆਊਗਾ।
ਹਾਂ ਹਾਂ ਹਾਂ
ਚਲੋ, ਪਿੱਛੇ ਲਾ ਦੇ ਬੈਗ ਹਨਾ। ਬਸ ਲਾਸਟ ਆ ਹੁਣ ਤਾਂ, ਬਸ ਉੱਥੇ ਹੀ ਰਹੂਗਾ ਸਮਾਨ, ਕਿਤੇ ਨਹੀਂ ਜਾਣਾ। ਹੁਣ ਜਾਵਾਂਗੇ ਤਾਂ ਕੈਨੇਡਾ ਹੀ ਜਾਵਾਂਗੇ, ਹੁਣ ਨਹੀਂ ਕਿਤੇ ਜਾਣਾ। ਕੈਨੇਡਾ ਸਮਾਨ ਲੈ ਕੇ ਨਹੀਂ ਜਾਣਾ।
ਸਮਾਨ ਲੈ ਕੇ ਜੇ ਕਿਤੇ ਜਾਵਾਂਗੇ ਵੀ ਉੱਥੇ ਹੀ ਕਰਾਂਗੇ ਸਮਾਨ ਸਮੂਨ ਦਾ ਸੌਦਾ।
ਐ ਹਾਂ, ਹੁਣ ਨਹੀਂ, ਇਹੀ ਨਹੀਂ
ਉਹ ਉਹਨਾਂ ਦੇ ਜਿਹੜਾ ਵਾਸ਼ ਬੇਸਿਨ ਲੱਗਿਆ ਉਹ ਜਿਹਾ ਲਵਾ ਲਈਏ ਜੇ ਆਪਾਂ।
ਨਾ।
ਨਹੀਂ ਨਾ।
ਚੱਲ, ਕਹਿੰਦਾ ਰਾਤ ਪਾ ਦੇਣੀ ਸਾਨੂੰ ਇੱਥੇ ਹੀ ਹੈ।
ਰਾਤ ਪੈ ਤਾਂ ਗਏ, ਸੱਤ ਵੱਜ ਗਏ।
ਉਹ ਸੱਤ ਕਿੱਥੇ ਵੱਜ ਗਏ ਤੇਰੇ ਹਜੇ?
ਨਾ ਨਹੀਂ ਗੱਲ।
ਲੈ, ਸਾਡੇ ਆਹ ਭਰਾ ਨੇ ਬਹੁਤ ਮਦਦ ਕੀਤੀ। ਇਹਨੂੰ ਮੈਂ ਇੱਕ ਫੋਨ ਕੀਤਾ, ਇੱਕ ਫੋਨ 'ਚ ਹੀ ਦੋਨੇ ਭਰਾ ਆ ਗਏ ਹੈਂ।
ਇਹ ਸ਼ੇਰ ਨੇ ਸਾਡੇ ਸ਼ੇਰ।
ਮੈਂ ਨਹੀਂ ਇੱਕ ਫੋਨ ਕੀਤਾ, ਇਹੋ ਜਿਹੇ ਬੰਦੇ ਹੋਣੇ ਚਾਹੀਦੇ ਕੰਮ ਕਰਨ ਵਾਲੇ ਸਾਡੇ, ਕਿ ਨਹੀਂ? ਇੱਕ ਫੋਨ ਕਰੋ
ਕਿਉਂ ਮਨੀ,
ਹਾਂਜੀ ਹਾਂਜੀ।
ਕਿ ਨਹੀਂ? ਕੱਲ ਨੂੰ ਇਹਨੂੰ ਮੈਂ ਕਿਹਾ ਕਿ ਕੱਲ ਨੂੰ ਤੂੰ,
ਸਾਡਾ YouTube channel ਹੈ, ਤੈਨੂੰ ਪਤਾ ਹੈ?
ਹਾਂ,
ਪਤਾ ਹੈ?
ਪਤਾ ਨਹੀਂ, ਦੱਸ ਦਿਓ ਕੋਈ ਨਾ।
ਨਹੀਂ ਪਤਾ।
ਕਹਿੰਦਾ ਪਤਾ ਨਹੀਂ।
ਦੱਸ ਹੀ ਦਿਓ।
ਇਹਦੇ ਫੋਨ ਇਹਦੇ ਫੋਨ 'ਚ ਕਰ ਦੋ ਨਾ ਸਬਸਕ੍ਰਾਈਬ, ਵੀਡੀਓ 'ਚ ਆ ਜਾਊਗਾ ਇਹ।
Bassi Family ਹੈਗਾ ਮੋਬਾਈਲ
ਪੈ ਗਏ ਫੋਨ।
ਲੈ, ਕੱਢ ਕੇ ਦਓ ਫਿਰ ਇਹਨੂੰ। ਕੱਲ ਨੂੰ ਤੂੰ ਪਿੰਡ ਪਹੁੰਚ ਜੀ ਬਸ, ਠੀਕ ਹੈ?
ਫੋਨ ਦੇ
ਨਾਲੇ ਸਾਡੇ ਘਰ
ਖੁੱਲੇ ਜਗ੍ਹਾ ਪਿਆ ਪਿੱਛੇ ਉਹੀ ਹੋਣੀ ਹੈ ਇਹ।
ਤੇ ਮੈਨੂੰ ਆਏ ਪੈਸੇ ਪੈ ਆ ਫਿਰ ਲੁਕੇ ਰਹਿੰਦੇ ਨੇ ਨਾ।
ਪੈਸੇ ਪਾਏ ਹੋਏ ਨੇ ਮੈਨੂੰ।
ਜੇ ਫਿਰ ਮੂਹਰੇ ਆ ਜਾਂਦੇ ਨੇ ਫਿਰ।
ਖਰਚੇ ਜਾਂਦੇ ਨੇ।
ਕਰਤੇ ਨਹੀਂ, ਹੋਰ ਛੱਡ ਦੇਗੇ।
ਆਹ ਸੀ ਕਿਤੇ ਵੈਸੇ।
ਮੈਂ ਉਹਨੂੰ ਮਣੀ ਨੂੰ ਦੱਸ ਰਿਹਾ ਵੀ ਚੈਨਲ ਭਾਈ ਸਾਡਾ ਔਨ ਕਰ ਦੋ, ਉਹ ਬੈਲ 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 ਉਹਨੂੰ ਆ ਆਹ ਦਿਖਾਓ ਪਹਿਲਾਂ।
ਹੂੰ।
ਮਣੀ ਆ ਸਾਡਾ ਬੈਟਰੀ ਹੈ ਨਹੀਂ ਤੇਰੇ ਫੋਨ?
ਨਾਲ ਬੈਠ ਘੱਟ ਗਈ ਆ, ਚੱਲੀ ਜਾਵੇ ਨਾ ਕੋਲ।
ਸਾਡਾ ਉੱਧਰਲਾ ਘਰ ਹੈ, ਇਹ ਸਾਡਾ ਆਪਣਾ ਘਰ ਹੈ ਜਿਹੜਾ ਪਿੰਡ।
ਹੈ ਜੀ।
ਆਹ ਸਾਰੀਆਂ ਸਾਡੀਆਂ ਇਹਨਾਂ ਦੀ ਵੀ ਚੈਨਲ।
ਲਓ ਜੀ, ਹੁਣ ਆਪਾਂ ਦੂਸਰੀ ਗੱਡੀ ਦੇ ਸਮਾਨ ਵਾੜਾਂਗੇ। ਸਾਰਾ ਇਲੈਕਟ੍ਰੋਨਿਕ ਸਮਾਨ ਹੋਊਗਾ, ਜਿਵੇਂ ਟੀਵੀ, ਫਰਿੱਜ।
ਫਰਿੱਜ।
ਟੀਵੀ ਨਹੀਂ, ਨਹੀਂ ਨਹੀਂ, ਗੱਲ ਸੁਣੋ, ਸਾਰੇ ਲਿਫਾਫੇ ਤੇ ਰੱਖੇ ਗਏ, ਟੀਵੀ ਗੱਡੀ 'ਚ ਲੈ ਕੇ ਜਾਵਾਂਗੇ।
ਟੀਵੀ ਛੱਡ ਕੇ ਜਾ ਰਹੇ ਹਾਂ, ਟੀਵੀ ਅਸੀਂ ਗੱਡੀ 'ਚ ਹੀ ਲੈ ਜਾਵਾਂਗੇ।
ਹੁਣ ਤਾਂ ਥੋੜ੍ਹਾ ਜਿਹਾ ਰਹਿ ਗਿਆ ਕੰਮ ਜੀ ਬਸ। ਹਾਂ, ਅੱਜ ਉਹ ਦੂਜੀ ਗੱਡੀ ਚ ਆ ਜਾਊਗਾ ਬਸ, ਪੈਸੇ ਰਹਿ ਗਿਆ ਬਸ, ਉਹ ਰਹਿ ਗਿਆ ਬਸ।
ਹਾਂ ਮਣੀ ਆ ਹੁਣ ਤੇਰੀ ਡਿਊਟੀ
ਚਲੋ,
ਆਇਆ
ਸਾਰਾ ਇਹ ਸਾਫ਼ ਕਰਕੇ ਲੈ।
ਲੈ ਜਾਊਗਾ, ਲੈ ਜਾਊਗਾ, ਲੈ ਜਾਊਗਾ, ਸਾਰਾ ਸਾਰਾ ਕੰਮ ਕਰਕੇ ਲੈ ਜਾਊਗਾ।
ਹਾਂ,
ਪੇਪਰ ਤਾਂ ਖਰਾਬ ਹੋ ਗਏ ਸੀ ਨਾ।
ਉਹ ਖਰਾਬ ਉਹ ਹੋ ਗਿਆ ਸੀ।
ਅੱਗੇ ਹੋ, ਅੱਗੇ ਹੋਈ, ਅੱਗੇ ਹੋਈ। ਉਹ ਮੁੰਡੇ ਨੂੰ ਨੂੰ ਹਾਂ,
ਆਇਆ ਹੋ ਜਾਣਾ। ਘੁੰਮ ਗਿਆ, ਹੁਣ ਚੱਕ ਕਰੋ ਤੁਸੀਂ। ਉਧਰ
ਅੱਗੇ ਹੋ ਜਾਓ।
ਹੁਣ ਤੁਹਾਡੇ ਤੇ ਜ਼ੋਰ ਪਊਗਾ।
ਧਿਆਨ ਨਾਲ, ਧਿਆਨ ਨਾਲ।
ਪੈਰਾਂ ਦੇ ਟਾਇਰਾਂ ਦੇ ਤਲਾ ਵੀ ਤੂੰ ਚੱਕ ਕੇ ਰੱਖੀ ਗੱਡੀ ਨੇ ਜਗ੍ਹਾ ਉਤਰੀ ਅਸੀਂ।
ਲੋ ਜੀ, ਸਮਾਨ ਲੈ ਕੇ ਘਰੇ ਪਹੁੰਚ ਗਏ ਆਪਾਂ। ਇੱਧਰ ਲੱਥਦਾ ਪਿਆ ਸਮਾਨ।
ਸਮਾਨ ਚੱਕਣੇ ਗਏ ਸੀ ਤੇ ਮੈਨੂੰ ਲੱਗਦਾ।
ਹਾਂ, ਸਮਾਨ ਲੈਣ ਗਏ।
ਉੱਥੇ ਅੰਦਰ ਲਾ ਦਿੰਦੇ ਨੇ, ਉੱਥੇ ਇੱਧਰ ਲਾ ਲਓ, ਉੱਥੇ ਉੱਧਰ ਲਾ ਲਓ। ਹਾਂ, ਫੇਰ ਜਦ ਆਪਣਾ ਤਿਆਰ ਹੋ ਗਿਆ ਉੱਥੇ।
ਬੈੱਡ ਬੱਚਾ ਗੁਰਵਿੰਦਰ ਤੇਰੇ ਕੋਠੇ ਤੇ ਵੱਜਿਆ ਹਨਾ? ਨਾ ਤੁਸੀਂ ਪਹਿਲਾਂ ਉਹੀ ਲਾ ਦਿਓ, ਉੱਥੇ ਧਰ ਦਾਂਗੇ ਮੈਂ ਬੈੱਡ।
ਹਾਂ, ਤੇ ਇਹ ਚੌੜਾ ਹੈ ਨਾ, ਇਹਦੇ ਉੱਪਰ ਚੜੇ ਜਾਣਗੇ ਸਾਰੇ, ਚੜ ਜਾਣਗੇ, ਉੱਪਰ ਅਸੀਂ ਚਲੇ ਜਾਵਾਂਗੇ।
ਆਪ ਰਹੇ ਤਾਂ ਜੀ ਉਹਨਾਂ ਦੀ ਕਿਹੜਾ ਕਿੱਥੇ ਉੱਤੇ।
ਇਹ ਜਾ ਕੇ ਲੋਕ ਖੋਲ ਕੇ ਕੋਈ ਅੰਦਰ ਸਮਾਨ ਤਾਂ ਰੱਖ ਸਮਾਨ ਤਿਆਰ ਹੋ। ਹਾਏ ਹਾਏ, ਕੀ ਕਰਤਾ?
ਹਾਂ ਤਾਂ
ਤੂੰ ਜਾ ਕੇ ਖੋਲ ਕੇ ਅੰਦਰ ਧਰ।
ਕੋਈ ਨਾ, ਮੈਂ ਬਣਾਉਂਗਾ।
ਅਰੇ ਵੀ ਹੋਰ ਆਊਗਾ ਮਨੀ ਦਾ।
ਪਹਿਲਾਂ ਮੈਂ ਸੈੱਟ ਹੋ
ਫੜੀ ਮੈਨੂੰ।
ਬਸ ਬਸ, ਹੋ ਗਿਆ, ਹੋ ਗਿਆ।
ਸਾਰਾ ਬੈਗ ਲਵਾਇਆ ਮਨੀ ਤੇਰਾ। ਅਰੇ ਇੱਧਰ ਨੂੰ ਸਾਨੂੰ ਸਕੂਟੀ ਪਰਾਂ ਕਰ ਲਈ, ਇੱਧਰ ਲਾ ਦੇ ਬਾਗ ਇਹਦਾ ਇੱਧਰ ਹੀ ਖੜੋ, ਨਾਲ ਲਾਓ ਤਾਂ।
ਚੱਲ ਇੱਧਰ ਆ ਜਾ, ਬਸ ਬਸ ਇੱਧਰ ਲਾ, ਨਾਲ ਲਾ ਸਕੂਟਰੀ।
ਇੱਧਰ ਤਾਂ
ਮੈਂ ਕਹਿੰਦਾ ਯਾਰ ਐਂ ਲਾ ਦੇ, ਐ ਹਾਂ,
ਇਹਦੇ ਉੱਤੇ ਚੜਾ ਦੋ। ਲੰਬਾ ਲੰਬਾ ਇੱਧਰ ਨੂੰ ਕਰ ਦੋ।
ਐਂ ਕਰਦੇ ਯਾਰ।
ਹਾਂ, ਠੀਕ ਹੈ।
ਹਾਂ,
ਸਹੀ ਹੈ।
ਮੰਮਾ ਆ ਗਏ ਮਾੜੇ।
ਆ ਗਏ ਨੇ।
ਇਹਨਾਂ ਕਰ ਲਿਆ ਤਾਂ ਵਿੱਚ ਤਾਂ ਵੀ ਲਿਆ ਆਪਣਾ ਗੱਦਾ ਰਹਿ ਗਿਆ।
ਮਾੜਾ ਜਿਹਾ ਮੂਹਰ ਨੂੰ ਖਿੱਚ ਲਓ, ਇੱਧਰ ਬਾਥਰੂਮ ਨੂੰ ਜਗ੍ਹਾ ਰਹਿਣ ਦੋ ਨਾ।
ਉਹੀ ਹੈ।
ਇੱਧਰ ਜਗ੍ਹਾ
ਚਲ ਚੱਕ ਹੋਰ ਬਹੁਤ ਹੈ, ਕਰ ਦੇ ਮਾੜੀ।
ਬਸ ਬਈ, ਵਾਧੂ ਜਗ੍ਹਾ ਉਧਰ।
ਲੈ ਗਿਆ ਕੋਈ, ਲੈ ਗਿਆ, ਨਹੀਂ ਤਾਂ ਫਿਰ ਰੱਖ ਲਾਂਗੇ ਅੰਦਰ ਹੀ।
ਲੋ ਜੀ, ਸਾਡਾ ਆ ਗਿਆ ਸਮਾਨ ਬਾਹਰ। ਬਾਹਰ ਕੀ ਘਰੇ ਆ ਗਿਆ ਤੇ ਰੱਖਤਾ ਸੀ ਬਾਹਰ ਹੀ, ਕੋਈ ਜਗ੍ਹਾ ਪਹਿਲਾਂ ਵੀ ਨਹੀਂ ਸੀਗੀ,
ਤੇ ਜਗ੍ਹਾ ਹੁਣ ਵੀ ਨਹੀਂ ਹੈਗੀ।
ਜਗ੍ਹਾ ਹੁਣ ਵੀ ਨਹੀਂ ਹੈਗੀ,
ਬਹੁਤ ਦਿਨਾਂ ਦਾ ਇੰਤਜ਼ਾਰ ਸੀ
ਤਾਂ ਹੀ ਤਾਂ ਕਹਿੰਦੇ ਵੇਚ ਦੇਣਾ,
ਪਰ ਥੋੜੇ ਦਿਨਾਂ 'ਚ ਸ਼ਿਫਟ ਹੋ ਜਾਊਗਾ ਸਿਸਟਮ ਸਾਰਾ।
ਵੀਰੇ,
ਤਾਂ ਹੀ ਤਾਂ ਕਹਿੰਦੇ ਵੇਚ ਦਿੰਨੇ ਆ।
ਬਹੁਤ ਦਿਨਾਂ ਦਾ ਇੰਤਜ਼ਾਰ ਸੀ ਸਮਾਨ ਲਿਆਉਣ ਦਾ।
ਅੱਜ ਦੇ ਕਹਿ ਰਹੇ ਆ ਅਸੀਂ, ਦੀਵਾਲੀ ਤੋਂ ਪਹਿਲਾਂ ਤਾਂ ਕਹਿ ਰਹੇ ਆ, ਅੱਜ
ਇਹਦਾ ਭਾਈ ਕਿਤੇ ਪੈਕਿੰਗ ਨਹੀਂ ਹੋਈ ਸੀ, ਆਪਾਂ ਤਾਂ ਉਹਦੇ ਚੱਕਰਾਂ
ਨਾ ਪੈਕਿੰਗ ਦੀ ਗੱਲ ਨਹੀਂ ਸੀ,
ਅੱਜ ਲਿਆ।
ਚੱਲ ਚੱਕੋ।
ਕੰਮ ਦਾ ਇੱਧਰ ਕੰਮ ਲਵੇ ਨੀ ਲੱਗਿਆ ਇੱਥੇ।
ਕੰਮ ਵੀ, ਹਾਂ, ਕੰਮ ਵੀ ਸੀਗਾ।
ਨਹੀਂ ਨਹੀਂ, ਤਾਂ ਨਹੀਂ ਹਿੱਲਣਾ, ਉਹ ਬਰਾਬਰ ਹੀ ਹੋਣਾ, ਉਧਰ ਵੀ ਨਹੀਂ ਆਉਣਾ, ਇੱਧਰ ਵੀ ਨਹੀਂ ਆਉਣਾ।
ਚੱਲ ਲਓ ਬਈ,
ਉਦੋਂ ਵੀ ਲੋਕ ਲਾ ਕੇ ਆ ਜਾ। ਬਸ ਹੋ ਗਈ ਸੱਚੀ ਭਰ ਭਰ ਕੇ ਸਮਾਨ।
ਬਸ ਹੋਣੀ ਹੈ ਸਮਾਨ ਕੀ ਥੋੜਾ ਕਿਤੇ ਉਹੀ ਵਧੀਆ ਲੱਗਦਾ ਜਿਹੜੇ ਦਫ਼ਤਰ ਵਾਲੇ ਪੈਕ ਕਰਕੇ ਭੇਜਦੇ
ਆ ਤੂੰ ਹੀ ਨਾ ਲਿਆ ਤੂੰ ਵੇ ਮੇਰਾ ਕੀ
ਆਹ ਕਿਤੇ ਸੁੱਟ ਲਿਆਂਦਾ ਏ।
ਕਿਹੜਾ
ਇਸੇ ਨਾ ਵੀ
ਨਹੀਂ, ਆ ਥੱਲੇ ਲੱਕੜ ਦੀ ਅੱਗ ਵਾਲੀ।
ਇਹ ਤਾਂ ਤੁਹਾਡੀ ਪਹਿਲਾਂ ਦੀ ਪਈ।
ਇਹ ਤਾਂ ਉਰੋਂ ਚੱਕੀ ਆਪਾਂ ਨੂੰ।
ਅੱਛਾ ਵੇ ਮੇਰਾ ਚਾਰਜਰ ਤੁਸੀਂ ਲੈ ਆਏ ਕਿਹੜੇ ਬਿੱਲ ਲਿਫਾਫੇ ਚ ਆਈਫੋਨ ਦਾ? ਮੈਨੂੰ ਉੱਥੇ ਲੱਭਿਆ ਹੀ ਨਹੀਂ ਹੈਗਾ, ਪਤਾ ਨੀ ਕਾਹਦੇ ਚ ਰੱਖਿਆ ਹੈ।
ਉਹ ਕਿਸੇ ਹੋਰ ਚੀਜ਼ਾਂ ਚ ਪਾਉਂਦੀ।
ਹੋਰ ਪਤਾ ਨਹੀਂ ਕਿਵੇਂ ਆ ਗਿਆ ਜਾਂ ਮੈਨੂੰ ਲੱਗਦਾ
ਅੜੀ ਅੰਦਰ ਕਹਿੰਦਾ ਮੌਸਮ ਖਰਾਬ ਏ।
ਹੌਲੀ ਹੌਲੀ ਕਰਦੇ ਆ ਹੁਣ।
ਨਾ ਮੌਸਮ ਕਿੱਥੇ ਖਰਾਬ ਹੈ।
ਡਰਾਇੰਗ ਰੂਮ ਚ ਭਰ ਦੋ ਸਾਰਾ। ਨਹੀਂ ਕਿਤੇ ਕੋਈ ਪਤਾ ਆ ਡਰਾਇੰਗ ਰੂਮ ਭਰ ਦੇਣਾ ਸਾਰਾ।
ਕੋਈ ਸਵੇਰੇ ਤੁਸੀਂ ਮੌੜ ਮੰਡੀ ਜਾਣਾ? ਮੈਂ ਕਿਹਾ ਉਹ ਦੂਜੇ ਤੋਂ ਦੂਗਾ ਜੰਟੀ ਵੀਰਾ।
ਇਹ ਵੀ ਜੰਟੀ ਦਾ ਭਰਾ ਏ।
ਇਹ ਤਾਂ ਮਹਿੰਗਾ ਪੱਜੀ, ਇਹ ਤਾਂ ਮਹਿੰਗਾ ਪਊ।
ਹੈਂ?
ਇਹ ਸਮਾਨ ਅਸੀਂ ਚੱਕ ਲਿਆ ਸੀ, ਤੁਸੀਂ ਜਿਵੇਂ ਵੀਡੀਓ ਦੇ ਵਿੱਚ ਦੇਖਿਆ, ਤੇ ਆ ਕੇ ਅਸੀਂ ਬਸ ਰੋਟੀ ਖਾ ਕੇ ਤੇ ਉਦੋਂ ਦੇ ਅਸੀਂ ਇੱਧਰਲੇ ਘਰ ਆ ਗਏ ਸੀ, ਤੁਹਾਨੂੰ ਮੈਂ ਕੱਲ ਦਿਖਾਇਆ ਸੀ। ਤੇ ਅੱਜ ਦੇਖੋ ਆਪਾਂ ਨੇ ਸਾਰਾ, ਮੈਂ ਤੇ ਅਵਤਾਰ ਨੇ, ਦਿਖਾਓ ਫਤਿਹ ਸਾਰਾ ਇੱਧਰੋਂ ਸਾਰਾ ਪੱਧਰਾ ਕਰਤਾ। ਹੁਣ ਇੱਥੇ ਪਾਣੀ ਪੂਣੀ ਛਿੜਕਦੇ ਆ ਕਿਉਂਕਿ ਸਵੇਰੇ ਰੋੜੀ ਪਾਣੀ ਹੈ ਬਬਲੂ ਹੋਰਾਂ ਨੇ, ਤੇ ਉਹ ਕਹਿੰਦੇ ਰਾਤ ਨੂੰ ਸਾਰਾ ਤੁਸੀਂ ਕਰ ਦਿਓ। ਤੁਹਾਨੂੰ ਪਤਾ ਹੈ ਕਿ ਸੀਜ਼ਨ ਹੈ ਜੀਰੀਆਂ ਦਾ, ਤੇ ਸਾਰੇ ਜਿੰਨਾ ਕੋਈ ਵੀ ਸਾਨੂੰ ਜਿਹੜਾ ਆਪਣਾ ਭਰਾ ਹੈਲਪ ਵਾਸਤੇ ਨਹੀਂ ਮਿਲਦਾ ਪਿਆ, ਤੇ ਅਸੀਂ ਆਪਣਾ ਕੰਮ ਖੁਦ ਹੀ ਕਰਦੇ ਪਏ ਹਾਂ ਜੀ ਸਾਰਾ।
ਪੰਜਾਬ ਦਾ ਮੈਪ ਬਣ ਗਿਆ।
ਹਾਂ, ਤੇ ਫਤਿਹ ਵੀ ਸਾਡੀ ਹੈਲਪ ਕਰਵਾ ਰਿਹਾ। ਰਾਤ ਦੇ ਦਸ ਗਿਆਰਾਂ ਵੱਜਣ ਵਾਲੇ ਨੇ, ਅੱਜ ਸੰਡੇ ਸੀ ਤੇ ਅਵਤਾਰ ਨੂੰ ਛੁੱਟੀ ਸੀ, ਤੇ ਅਸੀਂ ਕਿਹਾ ਕਿ ਚਲੋ ਅੱਜ ਜਿੰਨੇ ਕੰਮ ਹੋ ਸਕਦੇ ਉਨੇ ਕਰ ਲਈਏ। ਸਭ ਤੋਂ ਵੱਡਾ ਕੰਮ ਅਸੀਂ ਇਹ ਕੀਤਾ ਜੀ, ਸਾਨੂੰ ਉੱਧਰ ਕਿਰਾਇਆ ਪੇ ਕਰਨਾ ਪੈ ਰਿਹਾ ਸੀ ਤੇ ਨਾ ਹੀ ਉੱਥੇ ਰਹਿ ਰਹੇ ਹਾਂ। ਤੇ ਅਸੀਂ ਉੱਧਰੋਂ ਅੱਜ ਸਾਰਾ ਸਮਾਨ ਚੁੱਕ ਲਿਆਏ ਹਾਂ ਜਿਹੜਾ ਵੀ ਹੈਗਾ ਸੀ, ਤੁਸੀਂ ਵਲੌਗ ਦੇ ਵਿੱਚ ਦੇਖ ਹੀ ਲਿਆ ਹੋਣਾ। ਤੇ ਬਸ ਹੁਣ ਥੋੜ੍ਹੀ ਟੈਨਸ਼ਨ ਇਹ ਵੀ ਘੱਟ ਗਈ ਕਿ ਸਮਾਨ ਆ ਗਿਆ, ਹੁਣ ਸਾਨੂੰ ਕਦੇ ਉੱਧਰ ਕਦੇ ਇੱਧਰ ਨਹੀਂ ਜਾਣਾ ਪਏਗਾ। ਹੁਣ ਇੱਕ ਥਾਂ ਬਹਿ ਜਾਂਗੇ ਅਸੀਂ ਟਿਕ ਕੇ, ਸਾਨੂੰ ਵੀ ਚੈਨ ਨਹੀਂ ਸੀ ਆਉਂਦਾ, ਹੁਣ ਬਹਿ ਜਾਂਗੇ ਟਿਕ ਕੇ।
ਮੰਮਾ, ਚਾਹ ਦੀ ਮਲਾਈ
ਬਸ ਜ਼ਿਆਦਾ ਨਾ ਪਾ, ਜ਼ਿਆਦਾ ਨਾ ਪਾ ਸਾਨੂੰ ਪਾਣੀ ਬਸ।
ਨਹੀਂ ਨਹੀਂ ਜ਼ਿਆਦਾ ਕੋਈ ਆ ਘਰ ਥੱਲੇ ਤੱਕ ਨਾ ਕੋਈ ਲੋੜ ਨਹੀਂ ਹੈ ਤੇ ਤਾਜ਼ੀ ਮਿੱਟੀ ਦਾ ਇਹਦਾ ਕੋਈ ਚੱਕਰ ਨਹੀਂ।
ਉਧਰੋਂ ਸ਼ਿਫਟ ਹੋਈ ਜਾ ਬਸ ਇੱਧਰ ਨੂੰ।
ਤੇ ਇੱਧਰ ਤੁਸੀਂ ਦੇਖੋ ਫਤਿਹ ਦੇ ਪਾਪਾ ਲੱਗੇ ਪਏ ਨੇ।
ਤਾਂ ਕਰ ਪਾਪਾ।
ਹੈਂ ਫਤਿਹ?
ਮਾਰਬਲ ਹੀ ਸਾਫ਼ ਕਰ ਦੋ, ਪਤਾ ਨੀ ਲੱਗ ਜੂ ਸੱਤਾਈ ਕਿੱਦਾਂ ਦੇ ਅੰਦਰੋਂ ਕਰਕੇ ਦੋ।
ਇਹ ਨਹੀਂ, ਇਹ ਤਾਂ ਪੁੱਠਾ ਪਾਸਾ, ਇਹ ਪੁੱਠਾ ਪਾਸਾ। ਅਸੀਂ ਉਦੋਂ ਦੇ ਲੱਗੇ ਹੋਏ ਆ ਕੇ ਕਿੰਨੇ ਕੁ ਵਜੇ ਆਏ ਹਾਂ ਘਰ? ਸਾਢੇ ਸੱਤ ਵਜੇ ਆਏ ਹਾਂ।
ਹਾਂ,
ਤੇ ਫਿਰ ਰੋਟੀ ਰੂਟੀ ਬਣੀ ਨਹੀਂ, ਫਿਰ ਅਮਨ ਨੇ ਰੋਟੀ ਬਣਾਈ ਦਾਲ ਚੌਲ, ਉਹ ਅਸੀਂ ਖਾ ਕੇ ਤੇ ਅਸੀਂ ਹੁਣ ਇੱਧਰ ਆ ਗਏ ਹਾਂ। ਸਵੇਰੇ ਫਿਰ ਅਵਤਾਰ ਨੇ ਆਫਿਸ ਤੁਰ ਜਾਣਾ। ਸਾਨੂੰ ਐ ਕਿ ਜਿੰਨਾ ਕੁ ਨਿਬੜਦਾ ਸੀ ਹੁਣ ਨਿਬੇੜ ਲਈਏ, ਕਿ ਸਵੇਰੇ ਫਿਰ ਬਹੁਤ ਔਖਾ ਹੋ ਜਾਂਦਾ। ਅਵਤਾਰ ਚਲੇ ਜਾਂਦੇ ਫਿਰ ਮੈਨੂੰ ਇਕੱਲੀ ਨੂੰ ਬੜਾ ਔਖਾ ਹੋ ਜਾਂਦਾ। ਤੇ ਅੱਜ ਅਸੀਂ ਰਾਤ ਰਾਤ 'ਚ ਨਾ ਆਹ ਸਾਰਾ ਸਵਾਰਾ ਕਰਕੇ ਦੇ ਦੇਣਾ ਬਬਲੂ। ਫਤਿਹ ਆ ਨਹੀਂ ਕਰਦੇ ਹੁੰਦੇ ਪੁੱਤ, ਸਾਰਾ ਸਵਾਰਾ ਕਰ ਦੇਣਾ ਅੱਜ।
ਬਾਕੀ ਮਾੜੀ ਮੋਟੀ ਕਰਕੇ ਆਪ ਕੱਢ ਲੈਣਗੇ।
ਨਹੀਂ, ਥੋੜਾ ਜਿਹਾ ਦੱਬਣਾ ਤਾਂ ਪੈਣਾ। ਸਵੇਰੇ ਇੱਕ ਵਾਰੀ ਹੋਰ ਦੱਬ ਦਾਂਗੇ ਨਾ, ਰਾਤ ਨੂੰ ਪਾਣੀ ਛਿੜਕ ਕੇ ਸਵੇਰੇ ਇੱਕ ਵਾਰੀ ਹੋਰ, ਕਿਉਂਕਿ ਰੇਤਾ ਜੀ ਇਹ ਸੁੱਕ ਜਾਣੀ ਹੈ।
ਹੂੰ।
ਯਾਰ, ਆਪ ਹੀ ਦੇਖ ਲਓ, ਦੇਖੋ ਪੂਰਾ ਘਰ ਦੇਖੋ।
ਉਹਦੇ ਪੈਪ ਥੋੜਾ ਜਿਹਾ ਖੋਲ। ਲਓ ਦੇਖੋ ਜੀ, ਇੱਧਰ ਇੰਜੋਏ ਹੋ ਰਿਹਾ ਬਾਹਰ, ਉੱਧਰ ਕੰਮ ਕੁੰਮ ਕਰਕੇ। ਸਰ ਦਰਵਾਜ਼ੇ ਤੇ ਕੱਪੜੇ ਵੀ ਟੰਗੇ, ਇਗਨੋਰ ਕਰ ਦਿਓ। ਉਤਰ ਗਏ।
ਚਲੋ ਇਕੱਠੇ ਲੱਗ ਜਾਓ ਆਪਾਂ।